ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸ਼ਮਸ਼ੇਰਪੁਰ ਵਿੱਚ ਇੱਕ ਵਿਅਕਤੀ ਦੇ ਉੱਪਰ ਐਨਡੀਪੀਐਸ ਦੇ ਮਾਮਲੇ ਦਰਜ ਸਨ, ਜਿਸ ਦੇ ਘਰ ਨੂੰ ਪੰਚਾਇਤ ਦੀ ਸ਼ਾਮਲਾਟ ਜਗ੍ਹਾ ਉੱਪਰ ਨਜਾਇਜ਼ ਉਸਾਰੀ ਹੋਣ ਦੇ ਚਲਦੇ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਹੁਣ ਉਸੇ ਘਰ ਵਿੱਚ ਰਹਿੰਦੇ ਦੋ ਬਜ਼ੁਰਗਾਂ ਅਤੇ ਦੋ ਛੋਟੇ ਬੱਚਿਆਂ ਨੂੰ ਬਾਹਰ ਕੱਢ ਕੇ ਆਂਗਣਵਾੜੀ ਸੈਂਟਰ ਵਿੱਚ ਤਬਦੀਲ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਹ ਗਰੀਬ ਪਰਿਵਾਰ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਦਾ ਹਵਾਲਾ ਦੇ ਕੇ ਘਰ ਵਾਪਸ ਕਰਨ ਦੀ ਗੁਹਾਰ ਲਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਮਨਦੀਪ ਕੌਰ ਨੇ ਦੱਸਿਆ ਕਿ ਮੇਰੇ ਪਿਤਾ ਰਾਮਪਾਲ ਸਿੰਘ ਦੇ ਉੱਪਰ ਦੋ ਐਨਡੀਪੀਐਸ ਦੇ ਮਾਮਲੇ ਦਰਜ ਹਨ ਤੇ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਸਾਡੇ ਘਰ ਦੀ ਕੰਧ ਉੱਪਰ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਉੱਪਰ ਨਜਾਇਜ਼ ਉਸਾਰੀ ਦਾ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਹੀ ਮੇਰੇ ਬਜ਼ੁਰਗ ਦਾਦਾ ਦਾਦੀ ਅਤੇ ਦੋ ਛੋਟੇ ਬੱਚਿਆਂ ਨੂੰ ਪ੍ਰਸ਼ਾਸਨ ਨੇ ਬਾਹਰ ਕੱਢ ਕੇ ਆਂਗਣਵਾੜੀ ਸੈਂਟਰ 'ਚ ਤਬਦੀਲ ਕੀਤਾ ਗਿਆ ਹੈ ਤੇ ਹੁਣ ਮੇਰੇ ਦੋ ਛੋਟੇ ਭਰਾ ਅਤੇ ਦਾਦਾ ਦਾਦੀ ਖੁੱਲ੍ਹੇ ਅਸਮਾਨ ਹੇਠ ਭੁੱਖੇ ਭਾਣੇ ਸੌ ਰਹੇ ਹਨ। ਉਹਨਾਂ ਦੱਸਿਆ ਕਿ ਭਾਵੇਂ ਜਿੱਥੇ ਅਸੀਂ ਰਹਿ ਰਹੇ ਹਾਂ ਉਹ ਸ਼ਾਮਲਾਟ ਜ਼ਮੀਨ ਹੈ ਤੇ ਸਾਡੇ ਤੋਂ ਇਲਾਵਾ ਕਈ ਹੋਰ ਵੀ ਸ਼ਾਮਲਾਟ ਜ਼ਮੀਨਾਂ ਉੱਪਰ ਘਰ ਬਣਾ ਕੇ ਬੈਠੇ ਹਨ। ਉਹਨਾਂ ਦੱਸਿਆ ਕਿ ਇਹ ਘਰ ਅਸੀਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਡੇਲੀ ਬੇਸ ਤੇ ਵਿਆਜੀ ਪੈਸੇ ਲੈ ਕੇ ਘਰ ਪਾਇਆ ਹੈ। ਉਹਨਾਂ ਕਿਹਾ ਕਿ ਮੇਰੇ ਪਿਤਾ ਨਸ਼ੇੜੀ ਹਨ, ਪਰ ਉਹ ਚਿੱਟਾ ਵੇਚਣ ਦਾ ਕਾਰੋਬਾਰ ਨਹੀਂ ਕਰਦੇ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਸਾਡੇ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਤੇ ਰਹਿਮ ਕਰਦੇ ਸਾਡੇ ਘਰ ਸਾਨੂੰ ਵਾਪਸ ਕੀਤਾ ਜਾਵੇ। ਇਸ ਮੌਕੇ ਜਦੋਂ ਪੱਤਰਕਾਰਾਂ ਵੱਲੋਂ ਪਿੰਡ ਦੇ ਸਰਪੰਚ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਛੇੜੇ ਗਏ ਯੁੱਧ ਨਸ਼ਾ ਵਿਰੁੱਧ ਤਹਿਤ ਇਸ ਘਰ ਤੇ ਪ੍ਰਸ਼ਾਸਨ ਵੱਲੋਂ ਕਾਰ ਕੀਤੀ ਕਾਰਵਾਈ ਕੀਤੀ ਗਈ ਹੈ। ਅਗਰ ਜੇਕਰ ਸਰਕਾਰ ਇਹਨਾਂ ਤੇ ਰਹਿਮ ਕਰਦੀ ਹੈ ਤਾਂ ਸਾਨੂੰ ਕੋਈ ਵੀ ਇਤਰਾਜ਼ ਨਹੀਂ ਹੋਵੇਗਾ। Bureau report, all Punjab news.
Ramandeep Kaur ji.
ਕੀ ਮਾਮਲਾ ਜਿਹੜਾ ਅੱਜ?
ਪਿੰਡ ਕਿਹੜਾ ਹੈ?
ਪਿੰਡ ਸ਼ਮਸ਼ੇਰਪੁਰ ਜੀ।
ਅਹ ਕੀ ਮਾਮਲਾ ਕੀ ਹੈ ਜੀ ਇਹ?
ਭਾਜੀ, ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਏ ਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਵਾ ਤੇ ਇਹਨੂੰ ਖਾਲੀ ਕੀਤਾ ਜਾਵੇ, ਤੇ ਬੀਡੀਓ ਦਫ਼ਤਰੋਂ ਆਣ ਕੇ ਕੁਛ ਜਿਹੜੇ ਸੈਕਟਰੀ ਤੇ ਬੀਡੀਓ ਦਫ਼ਤਰ ਵਾਲੇ ਜਿਹੜੇ ਨੇ, ਉਹ ਕਹਿੰਦੇ ਕਿ ਇਹਨੂੰ ਸ- ਖਾਲੀ ਕਰ ਦਿਓ, ਕੋਈ ਦੋਵਾਂ ਚੌਵਾਂ ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ। ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਣ ਨਾਲ ਖਾਲੀ ਕਰ ਦੇਣਾ ਚੰਗਾ ਵਾ। ਖਾਲੀ ਕਰਤਾ। ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋਲ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚਲ ਗਏ ਆ ਤੇ ਆਹ ਸਭ ਕੁਝ ਕੰਧਾਂ ਤੇ ਲਿਖ ਗਏ ਆ ਵੀ ਇਹ ਆਂਗਣਵਾੜੀ ਸੈਂਟਰ ਵਿੱਚ ਕਨਵਰਟ ਕਰਤਾ, ਇਸ ਨੂੰ ਆਂਗਣਵਾੜੀ ਸੈਂਟਰ ਬਣਾ ਦਿੱਤਾ ਗਿਆ।
ਮਿੱਟੀ ਸੁਟਾਈ ਆ।
ਅਸੀਂ ਗਰੀਬ ਬੰਦੇ ਆ। ਜਦੋਂ ਤੋਂ ਮੇਰੇ ਮੰਮੀ ਪਹਿਲੀ ਜਿਹੜੇ ਸੀ, ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ, ਠੀਕ ਆ। ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ, ਉਹਨਾਂ ਨੂੰ ਕੋਈ ਪੰਜ ਛੇ ਸਾਲ ਹੋ ਗਏ ਪੂਰੇ ਹੋਇਆਂ ਨੂੰ, ਤੇ ਦੂਜੀ ਮੰਮੀ ਮੇਰੇ ਜਿਹੜੇ ਆਏ ਨੇ।
ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ, ਬਾਲਿਆਂ ਵਾਲੀਆਂ ਇਹ ਛੱਤਾਂ ਵਾ, ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ਅਦਾਰੇ ਵਿੱਚ ਕਨਵਰਟ ਕਰਤਾ ਕਿ ਆਂਗਣਵਾੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ। ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ਧੱਕੇ ਖਾਂਦੇ ਫਿਰਦੇ ਆ, ਘਰੋਂ ਬੇਘਰ ਨੇ। ਮੈਂ ਆਪਣੇ ਸਹੁਰਿਓਂ ਆਈ ਆ, ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ। ਮੈਂ ਆਪਣੇ ਸਹੁਰੇ ਆਈ, ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ, ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬਚ ਜੇ। ਮੈਂ ਹਰ ਇੱਕ ਦੇ ਮਿੰਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋਲ ਕੋਈ ਗਲਤੀ ਹੋਈ ਮਾਫ ਕਰੋ, ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ। ਕੋਈ ਅਸੀਂ ਇਹ ਨਹੀਂ ਕਿ ਸਾਡੀ ਬੜੀ ਪ੍ਰੋਪਰਟੀ ਆ, ਆ ਛੱਪੜ ਦੇ ਥਾਂ 'ਚ ਅਸੀਂ ਰਹਿਣ ਦੇ, ਸਰਕਾਰੀ ਥਾਂ ਆ, ਛੱਪੜ ਦੇ ਥਾਂ 'ਚ ਅਸੀਂ ਰਹਿਣ ਦੇ ਆ। ਇਹਦੇ 'ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚੱਲੀ, ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ। ਦੋ ਕਮਰੇ ਬਣਾਏ ਆ, ਉਹ ਵੀ ਮੇਰਾ ਪਿਓ ਕਿਸੇ ਦੀ ਗੱਡੀ ਚਲਾਉਂਦਾ ਸੀ, ਮੈਂ ਮੇਰੀ ਮਾਂ ਨੇ ਘਰ ਦਾ ਕੰਮਾਂ ਦਾ ਕਰ ਕਰਕੇ ਜਿਹੜੇ ਕਮਰੇ ਬਣਾਏ ਆ। ਤੇ ਇਸ ਟਾਈਮ ਇਹ ਸਾਡੇ ਨਾਲ ਇੰਨਾ ਧੱਕਾ ਕਰਨ ਦੇ।
ਨਹੀਂ, ਇਹ ਜਿਹੜਾ ਇਹ ਜਿਹੜਾ ਜਿਹੜਾ ਪੁਲਿਸ ਵੱਲੋਂ ਨੋਟਿਸ ਲਾਇਆ ਗਿਆ, ਉਹ ਕਿਉਂ ਲਾਇਆ ਗਿਆ? ਕੀ ਇਹ ਤੇ ਪਰਚੇ ਨੇ ਕੋਈ?
ਹਾਂਜੀ, ਇਹ ਪੀਣ ਖਾਣ ਦੇ ਮਾਮਲੇ 'ਚ ਥੋੜਾ ਜਿਹਾ ਖਰਾਬ ਹੋ ਗਏ ਸੀ, ਵੀ ਖਾਣ ਪੀਣ ਲੱਗ ਪਏ ਸੀ।
ਤੁਹਾਡੇ ਪਿਤਾ ਜੀ, ਕੀ ਨਾਮ ਉਹਨਾਂ ਦਾ?
ਹਾਂਜੀ, ਉਹ ਵੀ ਰਾਮਪਾਲ ਸਿੰਘ।
ਅੱਛਾ ਜੀ।
ਹਾਂਜੀ, ਉਹ ਵੀ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ, ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਮਾੜੀ ਬਹਿਣੀ ਬਹਿ ਗਏ, ਖਾਣ ਪੀਣ ਦੇ ਮਾਮਲੇ 'ਚ ਥੋੜੇ ਜਿਹੇ ਖਰਾਬ ਹੋ ਗਏ। ਬਾਅਦ 'ਚ ਇਹਨਾਂ ਨੇ ਆਪਣਾ ਆਪ ਸੁਧਾਰਿਆ ਵੀ, ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ। ਕੋਈ ਗੱਲ ਨਹੀਂ, ਜੇਕਰ ਇਹਨਾਂ ਨੇ ਕੋਈ ਪੀਤਾ ਖਾਧਾ ਵਾ, ਇਹਨਾਂ ਤੇ ਜਿਹੜੇ ਨਜਾਇਜ਼ ਪਰਚੇ ਵੀ ਹੋਏ ਆ, ਪਰਚੇ ਹੋਏ ਨੇ, ਚਲੋ ਆਪਣਾ ਜ਼ਮਾਨਤ ਕੀਤੀ ਆ, ਤਰੀਕਾਂ ਭੁਗਤ ਰਹੇ ਨੇ, ਦੋ ਪਰਚੇ ਨੇ, ਠੀਕ ਆ, ਪਰ ਸਾਡੇ ਨਾਲ ਇੰਨਾ ਵੱਡਾ ਧੱਕਾ ਤੇ ਨਾ ਕਰਨ। ਆ ਗਰੀਬ ਨਿਆਣੇ ਵਿਚਾਰੇ ਕਿੱਥੇ ਜਾਣ? ਠੀਕ ਹੈ, ਜੇ ਸਾਡੇ ਕੋਲ ਕੁਝ ਹੋਰ ਸਾਨੂੰ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਹੀਏ ਕੋਈ ਗੱਲ ਨਹੀਂ ਜਾਂਦਾ ਜਾਵੇ, ਅਸੀਂ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਜਾਂਗੇ।
ਵੈਸੇ ਵੀ ਸਰਕਾਰ ਵੱਲੋਂ ਜਿਹੜੇ ਖਾਸ ਕਰਕੇ ਚਿੱਟੇ ਦੇ ਜਿਹੜੇ ਸ- ਸੌਦਾਗਰ ਲਾ ਲਓ, ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਤੇ ਕੀ ਲੱਗਦਾ ਤੁਹਾਨੂੰ ਵੀ ਇਹ ਤੁਸੀਂ ਚਿੱਟੇ ਦੀ ਕਮਾਈ ਦਾ ਬਣਾਇਆ ਜਾਂ?
ਹਾਂਜੀ ਹਾਂਜੀ। ਨਾ ਅੰਕਲ ਜੀ, ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਰ ਥਾਂ ਇਹ ਇਹ ਮਿਹਨਤ ਤਰਲਾ ਕੀਤਾ ਵਾ ਵੀ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ। ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ, ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ। ਇਸ ਟਾਈਮ ਤੁਸੀਂ ਹਾਲਤ ਵੇਖ ਸਕਦੇ ਜੇ, ਦੋ ਬਾਲਿਆਂ ਵਾਲੇ ਕਮਰੇ ਆ, ਇੱਥੋਂ ਸਾਰਾ ਥਾਂ ਕੱਚਾ ਵਾ, ਕੋਈ ਵਲਗਣ ਨਹੀਂ, ਕੋਈ ਗੇਟ ਨਹੀਂ ਲਾਇਆ ਗਿਆ, ਐ ਪੂਰਾ ਗਰੀਬੀ ਦਾ ਵਾ, ਜਿਵੇਂ ਕੁੱਲੀ ਹੁੰਦੀ ਉਹ ਹਾਲਤ ਸਾਡੀ। ਸਾਡਾ ਕੋਈ ਚਿੱਟੇ ਦੇ ਕਮਰੇ, ਕੋਈ ਸਾਡੇ ਕੋਲ ਮੋਟਰਸਾਈਕਲ ਗੱਡੀ ਨਹੀਂ ਹੈਗੀ। ਜੇਕਰ ਪਹਿਲਾਂ ਮਿਹਨਤ ਦੀ ਕਮਾਈ ਨਾਲ ਲਈ, ਉਹ ਵੀ ਪੀਣ ਖਾਣ ਦੇ ਮਾਮਲੇ 'ਚ ਉਹ ਵੀ ਵੇਚ ਚੱਕ ਗਈ, ਸਭ ਕੁਝ ਹੋ ਗਿਆ।
ਇਹ ਜਿੱਥੇ ਤੁਸੀਂ ਘਰ ਬਣਾਇਆ, ਕੀ ਇਹ ਇਹ ਦੂਜਾ ਪੰਚਾਇਤੀ ਥਾਂ ਹੈ? ਇਹ ਤੁਹਾਡਾ ਇਕੱਲੇ ਦਾ ਕਿ ਹੋਰ ਵੀ ਪਿੰਡ ਵਾਸੀਆਂ ਦੇ ਵਿੱਚ?
ਹਾਂਜੀ, ਇਹ ਛੱਪੜ ਦਾ ਪੰਚਾਇਤੀ। ਆਹ ਦੇਖੋ ਇੱਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ, ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ, ਹਵੇਲੀਆਂ ਬਣੀਆਂ, ਜਿਹੜੇ ਕਮਰੇ ਉਹਨਾਂ ਦੇ ਆਪਣੇ, ਬਾਕੀ ਹਵੇਲੀਆਂ ਸਾਰੀਆਂ ਪੰਚਾਇਤੀ ਆ।
ਇਹ ਸਿਰਫ ਕਾਰਵਾਈ ਤੁਹਾਡੇ ਤੋਂ ਹੀ ਹੈ ਇੱਥੇ?
ਬਹੁਤ ਸਾਡੇ ਤੇ ਹੋਈ ਆ।
ਆ ਵੀ ਆਏ ਨੇ ਸਭ।
ਇਸ ਨੂੰ ਲੈ ਕੇ ਤੁਸੀਂ ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਕੀਤੀ ਕੋਈ ਸਰਕਾਰ?
ਹਾਂਜੀ, ਅਸੀਂ ਜੇ ਸਰਪੰਚ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਿ ਮੈਂ ਇਸ ਮਾਮਲੇ 'ਚ ਨਹੀਂ ਹੀ ਆਉਂਦਾ, ਬਾਕੀ ਜਿਹੜੀ ਪੁਸ਼- ਪੁਲਿਸ ਵੱਲੋਂ ਮੈਨੂੰ ਪ੍ਰੈਸ਼ਰ ਪਿਆ, ਮੈਂ ਇਸ ਮਾਮਲੇ 'ਚ ਆਇਆ। ਅਸੀਂ ਕਿਸੇ ਵੀ ਮਾ ਕਿਸੇ ਚੀਜ਼ ਨੂੰ ਮਾੜਾ ਨਹੀਂ ਦੱਸਦੇ, ਪੁਲਿਸ ਨੂੰ ਮਾੜਾ ਨਹੀਂ ਦੱਸਦੇ, ਸ਼ਾਇਦ ਉਹ ਆਪਣੀ ਥਾਂ ਸਹੀ ਕਾਰਵਾਈ ਕਰਨ ਦੇ ਹੋਣ ਜਾਂ ਕਿੱਦਾਂ, ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਨਜਾਇਜ਼ ਹੋ ਰਿਹਾ ਵਾ ਵੀ ਇਹ ਦੋ ਨੰਬਰ ਦੀ ਕਮਾਈ ਦਾ, ਇਹ ਦੋ ਨੰਬਰ ਦੀ ਕਮਾਈ ਦਾ ਨਹੀਂ। ਮੈਂ ਇਹੋ ਮਿਹਨਤ ਕਰਦੀ ਹਾਂ, ਇਹ ਦੋ ਨੰਬਰ ਦੀ ਕਮਾਈ ਦਾ ਨਹੀਂ, ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ। ਇੱਥੇ ਮਿੱਟੀਆਂ ਬਾਲਟੀਆਂ ਨਾਲ ਸੁੱਟ ਸੁੱਟ ਕੇ ਇਹ ਅਸੀਂ ਧਾਰ ਮਿੱਟੀਆਂ ਪਵਾ ਪਾ ਕੇ ਧਾਰ ਸਮਾਨ, ਅਜੇ ਤੱਕ ਸਾਡੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ। ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੀਆਂ ਜਿਹੜੀਆਂ ਉਹ, ਅਹ, ਅਹ ਜਿਹੜਾ ਕੋਈ ਕੇਸ ਕਰਾਈ ਦੇ ਆ ਸੌ ਸੌ ਵਾਲੀ ਕਿਸ਼ਤ ਵਾਲੇ, ਉਹ ਵੀ ਡੇਲੀ ਪੇਸ ਵਾਲੇ, ਉਹ ਵੀ ਵਿਖਾ ਦਾਂਗੇ।
ਡੇਲੀ ਡੇਲੀ ਬੇਸ ਤੇ।
ਬਾਕੀ ਇਹੋ ਮੈਂ ਤੁਹਾਡੇ ਗਾੜੀ ਰਿਕਵੈਸਟ ਆ ਮੇਰੀ ਪ੍ਰਸ਼ਾਸਨ ਗਾੜੀ ਵੀ ਸਾਡਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਆ, ਵੀ ਸਾਡਾ ਇੱਕ ਨੰਬਰ ਦੀ ਕਮਾਈ ਦਾ।
ਵਿਖਾ ਦੇ ਕਾਪੀਆਂ।
ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਨਤ ਕਰਦੇ ਆ ਵੀ ਸਾਡੇ ਹੱਕ 'ਚ ਹੋਵੇ, ਸਾਡੇ ਗਾ- ਸਾਡੀ ਸੁਣਵਾਈ ਹੋਵੇ। ਜੇ ਸਾਡਾ ਦੋ ਨੰਬਰ ਦਾ ਹੁੰਦਾ, ਅਸੀਂ ਇੱਥੋਂ ਤੱਕ ਨਹੀਂ ਪਹੁੰਚਣਾ, ਕਿਉਂਕਿ ਸਾਨੂੰ ਪਤਾ ਹੀ ਅਸੀਂ ਗਲਤ ਆ। ਪਰ ਆ ਬੇਸ਼ੱਕ ਮੇਰੇ ਪਿਓ ਤੇ ਪਰਚੇ ਨੇ, ਉਹ ਆਪਣੀ ਭੁਗਤ ਰਿਹਾ, ਤਰੀਕਾਂ ਪਾ ਰਿਹਾ, ਕੋਈ ਗੱਲ ਨਹੀਂ, ਉਹਨਾਂ ਦਾ ਜਿਹੜੇ ਹਿਸਾਬ ਨਾਲ ਨਿਬੜੂ ਨਿਬੜੇ, ਪਰ ਸਾਡੇ ਘਰ ਤੇ ਤਾਂ ਨਾ ਕੋਈ ਐਕਸ਼ਨ ਲਿਆ ਜਾਵੇ। ਇਹ ਗੱਲ ਆ ਮੇਰੀ ਰਿਕਵੈਸਟ ਆ ਪ੍ਰਸ਼ਾਸਨ ਗਾੜੀ, ਸਰਕਾਰ ਗਾੜੀ। ਅਸੀਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ। ਹਾਂਜੀ, ਥੋੜਾ ਸਮਾਨ ਇਹਨਾਂ ਨੇ ਜਦੋਂ ਸਾਨੂੰ ਕਿਹਾ ਕਮਰੇ ਖਾਲੀ ਕਰਨ ਵੱਲੋਂ, ਅਸੀਂ ਕੁਝ ਬਾਹਰ ਸਮਾਨ ਰੱਖਿਆ, ਕੁਝ ਅੰਦਰ ਹੀ। ਜਿਹੜਾ ਬਾਹਰ ਦਾ ਕੋਈ ਸਮਾਨ, ਕੋਈ ਕੁਝ ਪਿਆ ਵਾ, ਕੋਈ ਇਦਾਂ ਹੀ ਪਿਆ ਵਾ, ਉਹ ਵੇਖੋ ਬਾਹਰ ਵੀ ਪਾ ਸਮਾਨ ਪਿਆ। ਜੇ ਕਮਰੇ 'ਚ ਆ, ਕਮਰੇ 'ਚ ਥੋੜਾ ਸਮਾਨ ਪਿਆ। ਉਹ ਇਦਾਂ ਹੀ ਆਪਣੇ ਵਿਚਾਰੇ ਦਾਦੀ ਦਾਦੇ ਕੋਲ ਰਹਿਣ ਨੂੰ ਮਜਬੂਰ ਨੇ। ਅਸੀਂ ਇਹ ਕਹਿੰਦੇ ਆ ਇਹ ਜਿਹੜਾ ਘਰ ਆ ਇਹ ਹੋਵੇ, ਦਾਦੀ ਦਾਦਾ ਇਹਨਾਂ ਦੇ ਕੋਲ ਹੋਵੇ, ਇਹਨਾਂ ਨੂੰ ਸਾਂਭਣ, ਕਿਉਂਕਿ ਮਾਂ ਇਹਨਾਂ ਦੀ ਇਹਨਾਂ ਨੂੰ ਛੱਡ ਕੇ ਚਲ ਗਈ ਆ। ਪਿਓ ਵਿਚਾਰਾ ਇਸੇ ਡਰ ਤੋਂ ਅੰਦਰ ਵੀ ਇਦਾਂ ਹੀ ਕਿਤੇ ਤੁਰਿਆ ਫਿਰਦਾ। ਮੈਨੂੰ ਤਾਂ ਉਹਦਾ ਵੀ ਵਿਚਾਰੇ ਦਾ ਨਹੀਂ ਪਤਾ ਕਿ ਹਾਂ ਵੀ ਮੇਰੇ ਤੇ ਹੋਰ ਕੋਈ ਪਰਚਾ ਨਾ ਕੀਤਾ ਜਾਵੇ। ਅੱਗੇ ਵੀ ਜਿਹੜੇ ਪਰਚੇ ਹੋਏ ਆ ਇਦਾਂ ਨਜਾਇਜ਼ ਹੋਏ ਆ ਵੀ ਪੀਣ ਖਾਣ ਦੇ ਮਾਮਲੇ 'ਚ ਇਹਦੇ ਤੇ ਪਰਚਾ ਪਾ ਦਿੰਦੇ ਨੇ।
ਕੀ ਨਾਮ ਕੀ ਸਰ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਹੈ।
ਪਿੰਡ ਸਰਪੰਚ ਪਿੰਡ ਦੇ?
ਹਾਂਜੀ ਹਾਂਜੀ, ਸਰਪੰਚ।
ਸਰ, ਉਹ ਕੀ ਮਾਮਲਾ ਕੀ ਆ ਜਿਹੜੀ ਉਹ ਸਰਕਾਰ ਨੇ ਪ੍ਰਾਪਰਟੀ ਸੀਜ਼ ਕੀਤੀ ਹੈ?
ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ, ਉਹ ਜਿਹੜੀ ਉਹ ਭਗਵੰਤ ਮਾਨ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਮਸਲੇ ਤੇ ਸਾਰਾ ਕੁਛ ਹੀ। ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾ ਦਿੱਤਾ।
ਕੀ ਸਰ ਨਸ਼ੇ ਨੁਸ਼ੇ ਵੇਚਦਾ ਸੀ ਬੰਦਾ?
ਆਹੋ, ਇਹੋ ਕੋਈ ਹੈਗੀ ਆ ਕੋਈ ਇਹਦੀ ਅਥਾਰਟੀ।
ਤੇ ਸਰ ਪਰ ਉਹਨੂੰ ਤਾਂ ਆਂਗਣਵਾੜੀ ਦੀ ਸੈਂਟਰ 'ਚ ਕਨਵਰਟ ਕੀਤਾ ਗਿਆ।
ਉਹ ਆਂਗਣਵਾੜੀ 'ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ, ਘਰ ਕਿਉਂ ਢਾਉਣਾ ਵਾ। ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਢੱਠੇ, ਤੇ ਉਹ- ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਹੋਣਾ ਆਖਿਆ, ਵੀਡੀਓ ਸਾਹਿਬ ਨੇ ਤਬਦੀਲ ਕਰ ਦਿੱਤਾ।
ਸਰ, ਜੇ ਗੱਲ ਕੀਤੀ ਜਾਏ ਸ਼ਾਮਲਾਟ ਜਗ੍ਹਾਵਾਂ ਦੀ ਤਾਂ ਅਲੱਗ-ਅਲੱਗ ਤਕਰੀਬਨ ਸਾਰੇ ਕਬਜ਼ੇ ਜਾਂ ਫਿਰ ਕਾਰਵਾਈ ਸਾਰੇ ਤੋਂ ਹੋਣੀ ਚਾਹੀਦੀ ਹੈ ਜੀ।
ਹਾਂਜੀ, ਆਹ ਆਹ ਹੋਣੀ ਤੇ ਚਾਹੀਦੀ ਆ, ਪਰ ਉਹ ਸਰਕਾਰ ਨਹੀਂ ਨਾ ਕਰਨ ਦੀ।
ਹਾਂ
ਸਰਕਾਰ ਤੇ ਇੱਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪ- ਪਰਚਾ ਵਾ ਉਹਦੇ ਤੇ ਕਰਕੇ।
ਸਰ, ਉਹਨਾਂ ਦੇ ਪਰਿਵਾਰ ਨੇ ਮੰਗ ਕੀਤੀ ਹੈ, ਇੱਕ ਉਹਨਾਂ ਦੀ ਬੇਟੀ ਹੈ, ਉਹਨਾਂ ਮੰਗ ਕੀਤੀ ਹੈ ਕਿ ਸ਼- ਦੋ ਛੋਟੇ ਛੋਟੇ ਬੇਟੇ ਨੇ ਤੇ ਉਹਨਾਂ ਤੇ ਰਹਿਮ ਕੀਤੀ ਜਾਏ ਤੇ ਸਾਨੂੰ ਜਿਹੜਾ ਘਰ ਜਿਹੜਾ ਵਾਪਸ ਦਿੱਤਾ ਜਾਏ।
ਹਾਂਜੀ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੀ, ਇਹ ਤੇ ਉਤ- ਉਤਲੇ ਲੈਵਲ ਦੀ ਗੱਲ ਆ।
ਹਾਂਜੀ।
ਹਾਂਜੀ।